ਮੀਤ ਭੈਣ ਇੱਧਰ ਨੂੰ ਤੁਰੀ ਆਉਂਦੀ ਆ, ਪਤਾ ਨਹੀਂ ਕਾਹਤੋਂ ਕੀ ਗੱਲ ਹੋ ਗਈ ਇਹਨਾਂ ਦੀ, ਇਹ ਨਹੀਂ ਹਟਦੇ ਲੜਨ।
ਬਸ ਆਹ ਪੈਂਟਾਂ ਮੈਂ ਆਪੇ ਕੱਢ ਲੂੰ ਆਦੇ ਬੰਦੇ ਦੀਆਂ, ਇਹਨਾਂ ਨਾਲ ਹੱਥ ਲਾਇਆ ਕਰ।
ਕੀ ਹੋ ਗਿਆ ਭੈਣੇ? ਤੈਨੂੰ ਪਤਾ ਮੈਂ ਤਾਂ ਕੱਪੜੇ ਧੋ ਕੇ ਹਟੀ ਆਂ, ਹੁਣੇ ਸੁੱਕਣੇ ਪਾ ਦੋ। ਨਾਲੇ ਤੁਸੀਂ ਕਾਹਤੋਂ ਦੋਨੇ ਜੀ ਬੋਲੀ ਜਾਂਦੇ ਹੋ?
ਓ ਹੋ ਹੋ ਹੋ, ਲੈ ਹਜੇ ਮੈਨੂੰ ਕਹਿੰਦੀ ਆ ਕੀ ਹੋ ਗਿਆ ਭੈਣੇ, ਕਾਹਤੋਂ ਬੋਲੀ ਜਾਂਦੇ ਹੋ? ਨਾ ਤੈਨੂੰ ਨਹੀਂ ਪਤਾ ਤੇਰੇ ਕੰਡੇ ਬੀਜੇ ਵੇ ਆ ਜਿਹੜਾ ਚੁਗੀ ਮੈਂ ਜਾਨੀ ਆ ਹੁਣ।
ਮੀਤ ਦੇਖ, ਬੰਟੂ ਨਾ ਮੈਥੋਂ ਛੋਟਾ ਹੈਗਾ ਤੇ ਮੈਂ ਆਪਦੇ ਉਹਦੇ ਦਿਓਰਾਂ ਵਾਂਗੂ ਕਦੇ ਹੀ ਨਹੀਂ ਸਮਝਿਆ।
ਜੇ ਛੋਟਾ ਤਾਂ ਫਿਰ ਮਾੜਾ ਮੋਟਾ ਸਮਝਣਾ ਸੀਗਾ।
ਕਮਲੀਏ, ਆਪਦਾ ਘਰ ਕਿਉਂ ਪੱਟਦੀ ਆ? ਦੇਖ, ਤੇਰਾ ਬਾਈ ਵੀ ਸਾਡੇ ਤੇ ਕਦੇ ਸ਼ੱਕ ਨਹੀਂ ਕਰਦਾ, ਟਰੱਕਾਂ ਤੇ 2-2 3-3 ਮਹੀਨੇ ਨਹੀਂ ਮੁੜਦਾ, ਠੀਕ ਆ ਨਾ? ਉਹਨੂੰ ਪਤਾ ਵੀ ਘਰੇ ਮੇਰਾ ਭਰਾ ਹੈਗਾ, ਜੇ ਕੋਈ ਚੀਜ਼ ਦੀ ਲੋੜ ਹੋਈ ਆਪੇ ਗਗਨ ਮੰਗਾ ਲੂਗੀ, ਠੀਕ ਆ? ਉਹ ਤਾਂ ਸਾਰੇ ਟੱਬਰ ਨੂੰ ਆਪਾਂ ਨੂੰ ਬੰਟੂ ਦੇ ਸਹਾਰੇ ਛੱਡ ਕੇ ਜਾਂਦਾ, ਤੇ ਜੇ ਦੋ ਦਿਨ ਹੁਣ ਉਹ ਘਰੇ ਆਇਆ, ਆਪਾਂ ਉਹਨੂੰ ਲੜ ਕੇ ਦਿਖਾਈਏ। ਤਾਈਓ ਭੈਣ ਬਣ ਕੇ ਲੜਨਾ ਤੂੰ ਬੰਟੂ ਨਾਲ।
ਨਾ ਮੇਰੀ ਗੱਲ ਸੁਣ, ਲੜਾਂ ਕਿਵੇਂ ਨਾ? ਜੇ ਤੇਰੇ ਬੰਦੇ ਨੇ ਮੇਰੇ ਪਿਓ ਨੂੰ ਜਾਂ ਮੈਨੂੰ ਦਿੱਤੇ ਹੁੰਦੇ ਪੈਸੇ ਫਿਰ ਤੂੰ ਲੜਦੀ ਨਾ? ਨਾਲੇ ਤੂੰ ਕਹਿੰਦੀ ਉਹ ਤਾਂ 4-4 5-5 ਮਹੀਨੇ ਟਰੱਕਾਂ ਤੋਂ ਨਿਕਲਿਆ ਰਹਿੰਦਾ, ਕੀ ਪਤਾ ਤੁਸੀਂ ਜਾਣ ਕੇ ਕੱਢਿਆ ਹੋਵੇ ਦਿਓਰ ਭਰਜਾਈ ਨੇ ਰਲ ਕੇ, ਮੇਰੇ ਆਉਣ ਤੋਂ ਤਾਂ ਪਹਿਲਾਂ ਦਾ ਕੱਢਿਆ ਹੋਇਆ ਉਹ, ਜਦੋਂ ਵਿਆਹੀ ਨਹੀਂ ਆਈ ਸੀ ਹਜੇ, ਟਰੱਕਾਂ ਤੇ ਵਿਚਾਰਾ ਫਿਰਦਾ ਰਹਿੰਦਾ।
ਮੀਤ, ਇੱਕ ਗੱਲ ਕਹਾਂ, ਐਵੇਂ ਸ਼ੱਕ ਕਰ ਕਰਕੇ ਨਾ ਆਪਦਾ ਘਰ ਪੱਟ ਲੇਂਗੀ। ਕਹਿੰਦੇ ਹੁੰਦੇ ਆ ਆਪਦੇ ਬੰਦੇ ਤੇ ਯਕੀਨ ਰੱਖਣਾ ਚਾਹੀਦਾ। ਹੁਣ ਤੇਰਾ ਬਾਈ ਪਤਾ ਨਹੀਂ ਕਿੱਥੇ ਕਿੱਥੇ ਫਿਰਦਾ ਰਹਿੰਦਾ, ਬਸ ਮੈਨੂੰ ਪਤਾ ਵੀ ਲਾਵਾਂ ਤਾਂ ਉਹਨੇ ਮੇਰੇ ਨਾਲ ਹੀ ਲੈਤੀਆਂ, ਜਿੱਥੇ ਮਰਜ਼ੀ ਫਿਰਦਾ ਰਵੇ, ਸਾਰੀ ਉਮਰ ਮੇਰਾ ਜੀਵਨ ਸਾਥੀ ਰਹੂਗਾ, ਨਾਲੇ ਮੇਰੇ ਦੁੱਖ ਸੁੱਖ 'ਚ ਉਹੀ ਮੇਰੇ ਨਾਲ ਖੜੂਗਾ। ਤਾਈਓ ਐਵੇਂ ਸ਼ੱਕ ਸ਼ੱਕ 'ਚ ਆਪਦੇ ਦੋਨਾਂ 'ਚ ਫਰਕ ਨਾ ਪਾ ਲਈ। ਇੱਕ ਵਾਰੀ ਫਰਕ ਪੈ ਗਿਆ ਨਾ, ਮੁੜ ਕੇ ਤੀਵੀਂ ਬੰਦੇ ਦੀ ਸਾਰੀ ਉਮਰ ਨਹੀਂ ਬਣਦੀ।
ਮੇਰੀ ਗੱਲ ਸੁਣ, ਮੈਨੂੰ ਮੱਤ ਨਾ ਦੇ, ਮੈਨੂੰ ਪਤਾ ਮੈਂ ਉਹਦੇ ਬੰਦੇ ਨਾਲ ਕਿਸ ਹਿਸਾਬ ਨਾਲ ਚੱਲਣਾ ਕਿਸ ਹਿਸਾਬ ਨਾਲ ਨਹੀਂ। ਨਾਲੇ ਤੈਨੂੰ ਤੇਰੇ ਬੰਦੇ ਦੀ ਕੀ ਫਿਕਰ ਆ? ਕਿ ਮੈਨੂੰ ਤਾਂ ਮੇਰੇ ਬੰਦੇ ਤੇ ਪੂਰਾ ਵਿਸ਼ਵਾਸ ਆ, ਆਪੇ ਵਿਸ਼ਵਾਸ ਆ, ਰੱਬ ਵਰਗਾ ਬੰਦਾ ਵਿਚਾਰਾ ਕਮਾਈ ਕਰ ਕਰਕੇ ਤੈਨੂੰ ਦੇਈ ਜਾਂਦਾ। ਹਜੇ ਕਿ ਮੈਂ ਉਹ ਤੇ ਸ਼ੱਕ ਨਹੀਂ ਕਰਦੀ, ਉਹ ਤੇ ਸ਼ੱਕ ਕਰੇਂਗੇ ਵੀ ਕੀ? ਤੂੰ ਕਰਨ ਯੋਗ ਹੈ ਹੀ ਨਹੀਂ ਸ਼ੱਕ ਉਹ ਤੇ।
ਮੈਂ ਦੱਸਦੀ ਆ ਭੈਣੇ, ਪਤਾ ਕੀ ਆ, ਦੇਖ ਮੇਰੇ ਬਾਪੂ ਨੂੰ ਪੈਸਿਆਂ ਦੀ ਐਟ ਏ ਟਾਈਮ ਲੋੜ ਸੀ।
ਬਸ ਬਸ, ਮੈਂ ਕੁਛ ਨਹੀਂ ਸੁਣਨਾ ਹੈਗਾ, ਮੈਨੂੰ ਬੰਟੂ ਨੇ ਵੀ ਦੱਸਤੀ ਕਹਾਣੀ ਬਣਾ ਕੇ, ਹੁਣ ਸੇਮ ਕਹਾਣੀ ਨਾ ਦੱਸੋ ਜਿਹੜੀ ਤੁਸੀਂ ਰਚੀ ਬੈਠੇ ਹੋ, ਠੀਕ ਆ? ਮੈਨੂੰ ਆਦੇ ਕੱਪੜੇ ਕੱਢਣ ਦੇ ਤੇ ਜਾਣ ਦੇ।
ਮੇਰੀ ਗੱਲ ਸੁਣ।
ਹਾਂ।
ਮੈਂ ਐਂ ਕਹਿੰਨੀ ਹੈਗੀ ਵੀ ਭੈਣ ਬਣ ਕੇ ਮੇਰੀ ਖਾਤਰ ਨਾ ਬੰਟੂ ਨਾਲ ਨਾ ਲੜ। ਜੇ ਤੂੰ ਕਹਿੰਨੀ ਆ।
ਤੇਰੀ ਖਾਤਰ ਨਹੀਂ ਮੈਂ ਲੜ ਰਹੀ ਬੰਟੂ ਨਾਲ, ਮੈਂ ਆਪਦੀ ਖਾਤਰ ਲੜ ਰਹੀ ਹਾਂ, ਠੀਕ ਹੈ? ਆਪਦੇ ਆਪ ਵਾਸਤੇ। ਮੇਰਾ ਬੰਦਾ ਗਾ, ਮੈਂ ਉਹਦੇ ਨਾਲ ਲੜਾਂ ਭਾਵੇਂ ਨਾ ਲੜਾਂ। ਨਾ ਤੈਨੂੰ ਕੀ ਫਿਕਰ ਹੋਇਆ ਪਿਆ ਕਿ ਬੰਟੂ ਨਾਲ ਨਾ ਲੜ, ਬੰਟੂ ਨਾਲ ਨਾ ਲੜ? ਮੇਰੀ ਮਰਜ਼ੀ, ਮੇਰਾ ਬੰਦਾ, ਮੈਂ ਲੜਾਂ ਨਾ ਲੜਾਂ।
ਮੈਨੂੰ ਤਾਂ ਇਹ ਫਿਕਰ ਹੋਇਆ ਪਿਆ ਵੀ ਤੇਰਾ ਬਾਈ ਇੱਕ ਦਿਨ ਹੀ ਆਇਆ, ਅੱਜ ਦੀ ਰਾਤ ਹੀ ਉਹ ਕਹੂਗਾ ਇੱਕ ਦਿਨ ਆਇਆ ਸੀ ਮੈਂ, ਫੇਰ ਘਰੇ ਕਲੇਸ਼, ਫੇਰ ਮਾਂ ਨੇ ਉਹਨੂੰ ਕੁਛ ਕਹਿਣਾ, ਉਹ ਸਾਰਾ ਗੁੱਸਾ ਮੇਰੇ ਤੇ ਲਾ ਜੂਗਾ।
ਹੁਣ ਸਮਝ ਗਈ ਮੈਂ, ਤੂੰ ਪਰਦੇ ਪਾਉਣੀ ਆ, ਤੈਨੂੰ ਆਇਆ ਵੀ ਮੇਰਾ ਬੰਦਾ ਇੱਕ ਰਾਤ ਆਇਆ, ਮੇਰੇ ਬੰਦੇ ਨੂੰ ਕੁਛ ਪਤਾ ਨਾ ਲੱਗ ਜੇ, ਆ ਮੇਰਾ ਕੀਤੀਆਂ ਕਰਤੂਤਾਂ ਜਾਂ ਮੇਰੇ ਬੰਦੇ ਨੂੰ ਪਤਾ ਲੱਗ ਗਿਆ ਕਿਤੇ ਉਹ ਗੱਡੀ ਤੇ ਨਾ ਜਾਵੇ, ਕਿਤੇ ਇੱਥੇ ਨਾ ਰਹਿਣ ਲੱਗ ਜੇ, ਆਹ ਕੁਛ ਸੋਚੀ ਬੈਠੀ ਆ ਤੂੰ ਦਿਮਾਗ 'ਚ, ਹੋਰ ਕੁਛ ਨਹੀਂ।
ਨਹੀਂ ਮੀਤ, ਇਹੋ ਜਿਹੀ ਕੋਈ ਗੱਲ ਨਹੀਂ। ਜੇ ਜਿਵੇਂ ਤੂੰ ਕਹਿੰਦੀ ਆ ਨਾ, ਮੈਂ ਉਹਦੇ ਬਾਪੂ ਨਾਲ ਹੁਣੇ ਫੋਨ ਤੇ ਗੱਲ ਕਰਦੀ ਆ ਤੇ ਮੈਂ ਬਾਪੂ ਨੂੰ ਪੁੱਛਦੀ ਆ, ਬਾਪੂ ਕਿੱਦੇ ਪੈਸੇ ਮੋੜ ਜਾਏਗਾ? ਤੇ ਨਾਲੇ ਮੈਂ ਬੰਟੂ ਨੂੰ ਐਂ ਕਹੂੰਗੀ ਵੀ ਬੰਟੂ, ਕਦੇ ਵੀ ਜ਼ਿੰਦਗੀ 'ਚ ਮੈਨੂੰ ਨਾ ਬੁਲਾਇਆ ਕਰ, ਮੈਂ ਤੈਨੂੰ ਨਹੀਂ ਬੁਲਾਉਂਦੀ ਘਰੇ।
ਵਧੀਆ ਰਹੇਗੀ, ਸਾਡਾ ਘਰ ਵਸਦਾ ਰਹਿ ਜੂ ਜੇ ਨਹੀਂ ਬੁਲਾਉਂਦੀ। ਨਾਲੇ ਬਾਪੂ ਬਾਪੂ ਲਾਈ ਆ, ਬਾਪੂ ਤਾਂ ਤੇਰਾ ਬੜਾ ਭਲੇ ਮਾਨਸ ਬੰਦਾ ਜਿਹੜਾ ਤੁਹਾਡੇ ਸਾਰੇ ਪਰਦੇ ਚੱਕ ਗਿਆ ਆ ਕੇ। ਤੁਸੀਂ ਤਾਂ ਚੋਰੀਓਂ ਭਾਫ ਵੀ ਨਹੀਂ ਕੱਢੀ ਸੀ, ਇੰਨੇ ਇੰਨੇ ਪੈਸੇ ਲੈ ਕੇ ਖਾ ਗਈ ਮੇਰੇ ਬੰਦੇ ਤੋਂ, ਹਜੇ ਚੁੱਪ ਚਪੀਤੇ ਸਾਨੂੰ ਦੱਸਿਆ ਹੀ ਨਹੀਂ ਹੈਗਾ। ਚੱਲ ਉਹਦਾ ਤਾਂ ਟਾਈਮ ਨਹੀਂ ਮਿਲਿਆ, ਉਹ ਤਾਂ ਤੁਹਾਡੇ ਪਿੰਡ ਰਾਤ ਰਿਹਾ ਆਇਆ ਸੀ ਨਾ। ਤੇਰਾ ਤਾਂ ਹੱਕ ਬਣਦਾ ਸੀ ਮੈਨੂੰ ਤੂੰ ਨਾ ਦੱਸਦੀ, ਮਾਂ ਨੂੰ ਤਾਂ ਦੱਸ ਦਿੰਦੀ ਵੀ ਮਾਂ ਐ ਕਰਕੇ ਮੇਰੇ ਪੇਕੇ ਮੇਰੇ ਭਰਾ ਦਾ ਆਪਰੇਸ਼ਨ ਹੋਇਆ ਵੀ ਅਪੈਂਡਿਕਸ ਦੀ ਨਾੜ ਉੱਠ ਖੜੀ ਸੀ, ਦਰਦ ਵਾਲਾ ਜ਼ਿਆਦੇ ਤੇ ਪੈਸਿਆਂ ਦੀ ਲੋੜ ਸੀ, ਐਮਰਜੈਂਸੀ, ਬੰਟੂ ਉਧਰ ਦੇ ਉਧਰ ਹੀ ਵਗ ਗਿਆ। ਠੀਕ ਹੈ, ਇਹ ਤਾਂ ਬਣੀ ਸੀ ਗੱਲ। ਤੂੰ ਤਾਂ ਭਾਫ ਨਹੀਂ ਕੱਢੀ, ਹੁਣ ਬਣਦੀ ਆ ਵਿਚਾਰੀ ਵਾਲਾ।
ਬੰਟੂ ਨੇ ਮੇਰਾ ਮੂੰਹ ਬੰਨਿਆ ਸੀਗਾ।
ਆ ਦੇਖ, ਮੂੰਹ ਬੰਨਿਆ ਸੀ ਨਾ, ਫੇਰ ਤੁਹਾਡੀ ਜ਼ਰੂਰ ਕੋਈ ਨਾ ਕੋਈ ਗੱਲਬਾਤ ਹੈਗੀ ਆ। ਠੀਕ ਆ, ਜਿਹੜਾ ਮੂੰਹ ਬੰਨਿਆ ਸੀ। ਬਸ ਭੈਣੇ, ਲੱਗ ਗਿਆ ਮੈਨੂੰ ਪਤਾ, ਤੂੰ ਤਾਂ ਬਹੁਤ ਵੱਡੀ ਸ਼ਾਬਾਸ਼ ਦਿੱਤੀ। ਕਿੱਥੇ ਤਾਂ ਤੂੰ ਵੱਡੀ ਸੀਗੀ, ਮੈਂ ਜੇ ਕੋਈ ਗਲਤੀ ਕਰਦੀ ਮੈਨੂੰ ਸੁਧਾਰਦੀ, ਕਿੱਥੇ ਤੂੰ ਆਪ ਗਲਤੀਆਂ ਕਰੀ ਜਾਨੀ ਐ।
ਕੋਈ ਨਾ ਭੈਣੇ, ਪਾਇਆ ਸੁੱਕਣੇ ਕੱਪੜੇ, ਬਾਕੀ ਮੈਂ ਆਪੇ ਦੇਖ ਲੈਂਦੀ ਹਾਂ।
ਆਪੀ ਤਾਂ ਤੂੰ ਕੀ ਦੇਖ ਲੇਂਗੀ, ਘਰ ਚ ਕਲੇਸ਼ ਪਵਾਉਣਾ ਸੀ ਉਹ ਪਵਾਤਾ।
ਸਹੀ ਆ ਗੱਲ ਆ ਮੀਤ ਦੀ ਗਗਨ, ਕਿਉਂਕਿ ਗਲਤੀ ਸਾਰੀ ਮੇਰੀ ਆ। ਜੇ ਆਪਦੇ ਦਿਓਰ ਤੋਂ ਪੈਸੇ ਲੈਣੇ ਸੀਗੇ, ਇੱਕ ਵਾਰੀ ਇਹਨੂੰ ਤਾਂ ਇਕੱਲੀ ਨੂੰ ਦੱਸ ਦਿੰਦੀ, ਮਾਂ ਤੋਂ ਪਰਦਾ ਰੱਖ ਲਿਆ ਸੀ। ਬੰਟੂ ਨੇ ਮੈਨੂੰ ਕਹਿਤਾ, ਮੈਂ ਸੱਚੋਂ ਹੀ ਪਰਦਾ ਰੱਖ ਲਿਆ। ਇੰਨੇ ਕਲੇਸ਼ ਨਾਲੋਂ ਤਾਂ ਜਿਹੜਾ ਉਦੋਂ ਕਲੇਸ਼ ਪੈਂਦਾ ਪੈ ਜਾਣ ਦੇ। ਪਰ ਮੈਨੂੰ ਐਂ ਸੀ ਮਨਾ ਵੀ ਪੈਸਿਆਂ ਦੀ ਲੋੜ ਤਾਂ ਸਾਨੂੰ ਐਟ ਏ ਟਾਈਮ ਆ, ਮੈਂ ਵੀ ਮਜਬੂਰ ਸੀ। ਜੇ ਮਾਂ ਨੇ ਘਰੋਂ ਕਲੇਸ਼ ਪਾ ਲੈਣਾ ਸੀ, ਫਿਰ ਪੈਸੇ ਦੇਣੇ ਨਹੀਂ ਸੀ। ਚੱਲ ਮੇਰੇ ਭਰਾ ਦਾ ਇਲਾਜ ਹੋ ਗਿਆ, ਕਲੇਸ਼ ਦਾ ਕੀ ਆ, ਮੈਂ ਤਾਂ ਸਦੀ ਸੁਣਦੀ ਆਈ ਆ, ਦੋ ਚਾਰ ਹੋਰ ਸੁਣ ਲੂੰਗੀ ਇਹਨਾਂ ਦੀ। ਪਰ ਮੈਂ ਬਾਪੂ ਨੂੰ ਵੀ ਫੋਨ ਲਾਵਾਂ ਵੀ ਬਾਪੂ ਮੱਝ ਵੇਚ, ਕੁਛ ਮਰਜ਼ੀ ਕਰ, ਪੈਸੇ ਦੇ ਕੇ ਜਾ ਮੈਨੂੰ ਤਾਂ। ਚੱਲ ਮੈਂ ਕੱਪੜੇ ਫੇਰ ਹੀ ਕੱਢੂ, ਬਾਪੂ ਨੂੰ ਫੋਨ ਲਾਉਣੀ ਆ ਪਹਿਲਾਂ। ਕਿਹਾ ਤਾਂ ਸੀਗਾ ਮੇਰੇ ਕੱਪੜੇ ਧੋ ਦੇ, ਚੱਲ ਕੱਪੜੇ ਉਹਦੇ ਧੋਤੇ ਗਏ, ਅੱਜ ਦੀ ਰਾਤ ਤਾਂ ਇੱਥੇ ਹੈਗੇ ਹੀ ਆ, ਸੁੱਕ ਜਾਣਗੇ ਮਣਾ। ਬਾਪੂ ਨੂੰ ਫੋਨ ਲਾ, ਕਿਉਂ ਮਿਹਣੇ ਲੱਤੇ ਆ। ਮੇਰਾ ਬਾਪੂ ਗਰੀਬ ਜ਼ਰੂਰ ਆ ਪਰ ਬੇਈਮਾਨ ਨਹੀਂ ਹੈਗਾ। ਹੈਲੋ, ਸਤਿ ਸ਼੍ਰੀ ਅਕਾਲ ਬਾਪੂ। ਹਾਂ ਬਾਪੂ, ਵਧੀਆ ਠੀਕ ਠਾਕ ਆ ਮੈਂ ਤਾਂ। ਨਹੀਂ ਬਾਪੂ, ਹਾਂ ਹਾਂ, ਨਹੀਂ ਮੇਰੀ ਆਵਾਜ਼ ਠੀਕ ਆ ਬਾਪੂ, ਉਹੀ ਲੱਗਦੀ ਆ ਤੈਨੂੰ। ਹਾਂ ਬਾਪੂ, ਮੇਰੀ ਦਰਾਣੀ ਵੀ ਠੀਕ ਆ ਤੇ ਤੇਰਾ ਜਵਾਈ ਵੀ ਆ ਰਿਹਾ ਗੱਡੀ ਤੋਂ, ਉਹ ਵੀ ਰਹੂਗਾ 2-4 ਦਿਨ। ਉਹ ਮੈਨੂੰ ਕਹਿੰਦਾ ਸੀ, ਕਹਿੰਦਾ ਕੱਪੜੇ ਧੋ ਦੇ, ਕਹਿੰਦਾ ਮੈਂ 2-4 ਦਿਨ ਰਹੂੰਗਾ ਫਿਰ ਮੈਂ ਮੁੜਨਾ। ਬਾਪੂ ਮੈਂ ਧੁੱਪੇ ਕੱਪੜੇ ਧੋ ਸੁੱਕਣੇ ਪਾਉਣ ਬਾਗੀ ਸੀਗੀ, ਤਾਂ ਕਰਕੇ ਤੈਨੂੰ ਐਂ ਜਿਹੀ ਲੱਗਾ, ਉਹ ਗਰਮੀ ਆਈ ਹੋਈ ਸੀ ਨਾ।
ਹਾਂ ਬਾਪੂ। ਅੱਛਾ ਸੱਚੀ? ਲੈ ਮੈਂ ਤਾਂ ਬਾਪੂ ਤੈਨੂੰ ਇਹੀ ਗੱਲ ਕਹਿੰਦੀ ਸੀ। ਅੱਛਾ ਅੱਛਾ, ਲੈ ਬਾਪੂ ਤੂੰ ਤਾਂ ਮੇਰੇ ਮੂੰਹ ਦੀ ਗੱਲ ਹੀ ਖੋਲੀ। ਚੱਲ ਕੋਈ ਨਾ, ਜਦੋਂ ਤੂੰ ਸਾਰਾ ਕੁਛ ਐਂ ਸੋਚੀ ਬੈਠਾ ਸੀ ਫਿਰ ਤਾਂ ਬਾਹਲੀ ਸੋਹਣੀ ਗੱਲ ਆ। ਮੈਂ ਆਖਿਆ ਚੱਲ ਮੈਂ ਬਾਪੂ ਨੂੰ ਸੁਨੇਹਾ ਲਾ ਦਾਂ। ਨਹੀਂ ਬਾਪੂ, ਇਹਨਾਂ ਨੇ ਨਹੀਂ ਮੈਨੂੰ ਕਿਹਾ। ਲੈ ਇਹ ਕਿਉਂ ਕਹਿਣਗੇ? ਦੇਖ ਜੇ ਆਪਣੇ ਰਿਸ਼ਤੇਦਾਰ ਹੀ ਕੰਮ ਆਉਂਦੇ ਹੁੰਦੇ ਆ ਨਾ, ਤੇ ਉਹਨਾਂ ਨੇ ਇਹ ਗੱਲ ਮੈਨੂੰ ਕਹਿਤੀ ਸੀ ਵੀ ਫੇਰ ਕੀ ਹੋ ਗਿਆ। ਹਾਂ ਉਹ ਕਹਿੰਦੇ ਸ਼ਨੀ ਵਗ ਗਿਆ, ਜਿਹੇ ਜਿਹਾ ਬੰਟੂ ਵਗ ਗਿਆ, ਇੱਕ ਗੱਲ ਆ। ਹਾਂ ਬਾਪੂ, ਕਮਾਈ ਤਾਂ ਤੁਹਾਡਾ ਜਮਾਈ ਕਰਦਾ ਗਾ। ਨਹੀਂ ਨਹੀਂ ਕੋਈ ਗੱਲ ਨਹੀਂ। ਹਾਂ ਮੈਂ ਆਪਦੀ ਸੱਸ ਨੂੰ ਹੁਣੇ ਕਹਿੰਦੀ ਹੈਗੀ। ਹਾਂ ਬਾਪੂ ਮੈਂ ਖੁਸ਼ ਹਾਂ, ਵਧੀਆ। ਨਹੀਂ ਬਾਪੂ ਤੇਰੇ ਜਮਾਈ ਨਾਲ ਨਹੀਂ ਆਉਂਦੀ ਮੈਂ, ਦੇਖੂੰਗੀ ਮੇਰੀ ਸੱਸ ਨਾਲ ਆਉਂਗੀ। ਅਸੀਂ ਕੱਲ੍ਹ ਜਾਂ ਪਰਸੋਂ ਨੂੰ ਆਵਾਂਗੇ। ਠੀਕ ਆ, ਠੀਕ ਆ ਬਾਪੂ, ਕਰ ਲੈ ਕੰਮ। ਲੈ ਹੁਣ ਮਾਂ ਨੂੰ ਜਾ ਕੇ ਖੁਸ਼ਖਬਰੀ ਸੁਣਾਈ ਦਿੰਨੀ ਆ। ਮੈਂ ਤਾਂ ਬਾਪੂ ਤੋਂ ਪੈਸੇ ਮੰਗੇ ਸੀ, ਬਾਪੂ ਨੇ ਮੈਨੂੰ ਆਪਦੇ ਆਪ ਹੀ ਕਹਿਤਾ। ਚੱਲ ਮੈਂ ਮਾਂ ਨੂੰ ਦੱਸਦੀ ਹਾਂ ਹੁਣ ਜਾ ਕੇ।
ਇਹ ਕਰਕੇ ਰੱਖਦਾ ਖਿਲਰੇ ਜੇ ਪਏ ਸੀ ਚੱਕ ਐ ਨਹੀਂ ਵੀ ਨਾਲ ਦੀ ਨਾਲ ਪ੍ਰੈਸ ਕਰਕੇ
ਮਾਂ ਪ੍ਰੈਸ ਕਰਨੇ ਆ ਕੱਪੜੇ, ਹੀ ਨਹੀਂ ਪਾਉਣੇ ਬੈਗ 'ਚ?
ਪ੍ਰੈਸ ਕਰਕੇ ਪਾ ਦੀ ਕੁੜੇ। ਚੱਲ ਕੀ ਹੋ ਗਿਆ ਜੇ ਗੱਡੀ ਤੇ ਜਾਂਦਾ ਹੈ, ਕੱਪੜੇ ਤਾਂ ਚੱਜ ਨਾਲ ਉਹ ਕਰਦੇ, ਬਾਹਰ ਤਾਂ ਨਹੀਂ ਉਹ ਪ੍ਰੈਸ ਕਰਦਾ। ਉਹਨਾਂ ਨੇ ਗਿੱਲੇ ਆ, ਮਾੜੀ ਜਿਹੀ ਧੁੱਪ ਲਵਾ ਦੀ ਇਹਨੂੰ।
ਲਵਾ ਦੂੰਗੀ ਮਾਂ, ਉਹਨੇ ਮੈਨੂੰ ਕਹਿਤਾ ਸੀ ਨਾ, ਕਹਿੰਦਾ ਮੈਂ ਤੜਕੇ ਜਾਊਂਗਾ, ਮੈਨੂੰ ਆਇਆ ਵੀ ਚੱਲ ਸੋਹਣੀ ਧੁੱਪ ਆ ਗਈ ਹੁਣੀ ਕੰਮ ਨਿਬੇੜਦਾ। ਉਹ ਜਿਹੜੇ ਰਹਿੰਦੇ ਸੀ ਦੋ, ਉਹ ਵੀ ਪਾਇਆ ਹੀ ਮੈਂ, ਚਾਦਰਾਂ ਜਿਹੀਆਂ ਲਿਆ ਕੇ ਦਿੱਤੀਆਂ ਸੀ, ਵਿੱਚੋਂ ਬੈਗ ਦੇ ਨਿਕਲੀਆਂ, ਸਿਰਹਾਣੇ ਸੀਗੇ ਗੱਡੀ ਵਾਲੇ।
ਇੰਨਾ ਤਾਂ ਤੇਰਾ ਦਿਮਾਗ ਕੰਮ ਕਰਦਾ ਹੈ। ਬਾਹਰ ਤਾਂ ਭਾਈ ਆਪ ਹੀ ਧੋਂਦੇ ਆ, ਜਿਵੇਂ ਜੇ ਧੋਤੇ ਜਾਂਦੇ ਆ ਜਵਾਕਾਂ ਤੋਂ ਧੋ ਕੇ ਬੈਗ 'ਚ ਸਿੱਟ ਲੈਂਦਾ ਉਵੇਂ। ਘਰੇ ਆਇਆ ਕਈ ਮਹੀਨਿਆਂ ਤੋਂ, ਹੁਣ ਤਾਂ ਤੂੰ ਵਧੀਆ ਚੰਗੀ ਤਰ੍ਹਾਂ ਧੋ ਸਮਾਰ ਕੇ ਪ੍ਰੈਸ ਕਰਕੇ ਪਾ ਦੇ।
ਮਾਂ ਇਹ ਟੀ-ਸ਼ਰਟਾਂ ਸੀ, ਮੈਨੂੰ ਆਏ ਸੀ ਕਾਹਨੂੰ ਖਰਾਬ ਨਾ ਹੋ ਜਾਣ, ਲੱਫ ਲੁੱਫ ਨਾ ਜਾਣ, ਜਿਹੜੇ ਉਹਦੇ ਕੁੜਤੇ ਪਜਾਮੇ ਉਹ ਪ੍ਰੈਸ ਕਰਕੇ ਪਾ ਦੂੰਗੀ।
ਟੀ-ਸ਼ਰਟਾਂ ਤਾਂ ਨਾ ਪਾ, ਪੈਂਟ ਜੀ ਥੱਲੇ ਪਈ ਸੀ ਇਹ ਤਾਂ ਕਰਦੇ ਚੱਲ, ਇਹ ਲੋਰਾਂ ਨਹੀਂ ਉਹੀ ਪਾ ਦੇ ਚੱਲ।
ਕੋਈ ਨਾ ਮਾਂ। ਮਾਂ ਮੈਂ ਤਾਂ ਉਹ ਐਂ ਕਹਿਣ ਆਈ ਸੀਗੀ, ਮੇਰੇ ਬਾਪੂ ਦਾ ਫੋਨ ਆਇਆ ਸੀਗਾ।
ਅੱਛਾ, ਕੋਈ ਹੋਰ ਸਵਾਲ ਕੀਤਾ ਪੈਸੇ ਪੂਸਿਆਂ ਦਾ?
ਨਹੀਂ ਮਾਂ।
ਹਾਂ।
ਇਹ ਥੋੜੀ ਆ ਕਿ ਰੱਬ ਮੇਰੇ ਬਾਪੂ ਨੂੰ ਹਰ ਵੇਲੇ ਪੈਸਿਆਂ ਦੀ ਲੋੜ ਪਾਊਗਾ, ਕਈ ਵਾਰ ਕੋਈ ਸੁੱਖ ਦੇ ਸੁਨੇਹਾ ਵੀ ਹੁੰਦਾ। ਬਾਪੂ ਐਂ ਕਹਿੰਦਾ ਸੀਗਾ, ਕਹਿੰਦਾ ਪੁੱਤ, ਕਹਿੰਦਾ ਮੈਂ ਨਾ ਮੱਝ ਵੇਚਤੀ ਕਹਿੰਦਾ ਆਪਣੀ।
ਅੱਛਾ। ਹਾਂ। ਅੱਛਾ।
ਹਾਂ ਤੇ ਕਹਿੰਦਾ ਉਹ ਕਹਿੰਦਾ ਵਧੀਆ ਵਿਕ ਗਈ, ਕਹਿੰਦਾ 1,35,000 ਦਾ ਕੱਢਿਆ ਸੀ ਮੁੱਲ, ਕਹਿੰਦਾ 1.15 ਦੇ ਗਏ। ਮੈਂ ਕਿਹਾ ਚੱਲ ਵਧੀਆ ਹੋਇਆ ਬਾਪੂ। ਉਹ ਕਹਿੰਦਾ 40,000 ਤਾਂ ਪੁੱਤ ਕਹਿੰਦਾ ਮੈਂ ਸੋਡਾ ਪਾ ਦਿੰਦਾ ਖਾਤੇ 'ਚ, ਤੇ ਕਹਿੰਦਾ ਨਾਲੇ ਕਰਜ਼ਾ ਲੈ ਜੂਗਾ, ਨਾਲੇ ਕਹਿੰਦਾ ਭਾਈ ਰਿਸ਼ਤੇਦਾਰ ਕੰਮ ਆਉਂਦੇ ਹੁੰਦੇ ਆ, ਗਾਹਾਂ ਨੂੰ ਰਿਸ਼ਤੇਦਾਰ ਹੀ ਰਿਸ਼ਤਾ ਨਾਲ ਖੜਦੇ ਆ। ਕਹਿੰਦਾ ਰੱਬ ਇਹਨਾਂ ਦੀ ਤਰੱਕੀ ਪਾਵੇ ਕੰਮ 'ਚ, ਜਿਹੜੇ ਮੇਰੇ ਕੰਮ ਆਏ ਇਹ। ਮੈਂ ਕਿਹਾ ਹਾਂ ਬਾਪੂ, ਮੈਂ ਕਿਹਾ ਐਂ ਤਾਂ ਤੈਨੂੰ ਪਤਾ ਵੀ ਰਿਸ਼ਤੇਦਾਰ ਹੀ ਕੰਮ ਆਉਂਦੇ ਹੁੰਦੇ ਆ। ਤੇ ਮਾਂ ਮੈਨੂੰ ਨਾ ਐਂ ਕਰ, ਮੈਂ ਉਹਨਾਂ ਨੂੰ ਬਾਪੂ ਨੂੰ ਸ਼ਨੀ ਦਾ ਖਾਤਾ ਨੰਬਰ ਭੇਜਣਾ ਸੀਗਾ, ਭੇਜਦਾ? ਮੈਨੂੰ ਉਹ ਦੇ ਦਿਓ ਖਾਤੇ ਕਾਪੀ।
ਗੱਲ ਸੁਣ, ਤੂੰ ਸ਼ਨੀ ਦਾ ਖਾਤਾ ਭੇਜਣ ਨੂੰ ਲੋੜ ਨਹੀਂ, ਤੂੰ ਮੇਰੇ ਵਾਲਾ ਖਾਤਾ ਭੇਜ ਦੇ। ਪੈਸੇ ਤਾਂ ਹੁਣ ਘਰੋਂ ਹੀ ਲੈ ਕੇ ਗਿਆ ਉਹ।
ਹਾਂ ਮਾਂ, ਇਹ ਵੀ ਠੀਕ ਆ, ਕੋਈ ਗੱਲ ਨਹੀਂ, ਤੁਹਾਡੀ ਬੈਂਕ ਵਾਲੀ ਕਾਪੀ ਦੇ ਦਿਓ, ਉਹ ਮੈਂ ਫੋਟੋ ਖਿੱਚ ਕੇ ਭੇਜ ਦਿੰਨੀ ਆ। ਬਾਪੂ ਕਹਿੰਦਾ ਸੀ, ਕਹਿੰਦਾ ਪੁੱਤ ਫਿਰ ਮੈਂ ਇੱਥੇ ਪਵਾ ਆਉਂਗਾ ਦੁਕਾਨ ਤੇ ਜਾ ਕੇ ਪੈਸੇ।
ਆਹੋ, ਉਹਨੂੰ ਮੇਰੇ ਵਾਲੇ ਖਾਤੇ ਦੀ ਫੋਟੋ ਖਿੱਚ ਕੇ ਭੇਜ ਦੇ ਤੇ ਫਿਰ ਉਹ ਕਢਾ ਕੇ ਭਾਈ ਉਹਨੂੰ ਬੰਟੂ ਨੂੰ ਦੇਣੇ ਜਿਹੜੇ ਦੇਣੇ ਸੀਟਾਂ ਵਾਲਿਆਂ ਨੂੰ, ਪੱਥਰ ਵਾਲੇ ਨੂੰ, ਉਹਨਾਂ ਨੂੰ ਦੇ ਆਊਗਾ। ਕੰਮ ਤਾਂ ਚਲਾਉਣਾ ਹੀ ਹੈ।
ਮਾਂ, ਮੈਂ ਇੱਕ ਐਂ ਕਹਿੰਦੀ ਸੀਗੀ, ਮੀਤ ਭੈਣ ਨਾ ਬੰਟੂ ਤੇ ਬਾਹਲਾ ਸ਼ੱਕ ਕਰੀ ਬੈਠੀ ਆ ਹਨਾ। ਤੈਨੂੰ ਪਤਾ ਵੀ ਬੰਟੂ ਮੈਂ ਆਪਦੇ ਭਰਾਵਾਂ ਵਾਂਗੂ ਪਾਲਿਆ, ਮੇਰੇ ਆਈ ਤੋਂ ਹੀ ਵਿਆਹ ਹੈ, ਪਹਿਲਾਂ ਤਾਂ ਕੁਮਾਰਾ ਹੀ ਹੁੰਦਾ ਸੀਗਾ ਤੇ ਉਦੋਂ ਮੈਨੂੰ ਸਾਰਾ ਦਿਨ ਭਾਬੀ ਮੇਰੇ ਕੱਪੜੇ ਧੋ ਦੇ, ਭਾਬੀ ਮੈਨੂੰ ਰੋਟੀ ਪਕਾ ਦੇ, ਭਾਬੀ ਮੈਂ ਗੇਮ ਖੇਡਣ ਜਾਣਾ, ਮੇਰਾ ਬੈਗ ਕਿੱਥੇ ਆ, ਮੇਰੇ ਬੂਟ ਕਿੱਥੇ ਆ। ਮੈਂ ਤਾਂ ਨਾ ਉਹਨੂੰ ਕਦੇ ਵੀ ਨਹੀਂ ਐਂ ਸਮਝਿਆ ਵੀ ਮੈਂ ਹਾਸੀ ਮਜ਼ਾਕ ਜਾਂ ਝੇੜ ਕਰਾਂ ਵੀ ਮੇਰਾ ਦਿਓਰ ਆ। ਮੈਂ ਤਾਂ ਆਪਦੇ ਭਰਾਵਾਂ ਵਾਂਗੂ ਸਮਝਦੀ ਆ। ਮਾਂ, ਸੋਨੂੰ ਵੀ ਪਤਾ ਵੀ ਸ਼ਨੀ ਵੀ ਤੁਹਾਡੇ ਆਪਾਂ ਨੂੰ ਸ਼ਨੀ ਇਹਦੇ ਭਰੋਸੇ ਛੱਡ ਕੇ ਵਗ ਜਾਂਦਾ।
ਮੈਂ ਨਹੀਂ ਕਹਿੰਦੀ ਐ ਵੀ ਤੂੰ ਕੋਈ ਗਲਤ ਹੈ ਜਾਂ ਬੰਟੂ ਗਲਤ ਹੈ, ਠੀਕ ਹੈ? ਮੈਨੂੰ ਤਾਂ ਸ਼ਨੀ ਵੀ ਉਹੇ ਜਿਹਾ ਤੇ ਬੰਟੂ ਵੀ ਉਹੇ ਜਿਹਾ, ਦੋਨੇ ਪੁੱਤ ਬਰਾਬਰ ਦੇ ਐ ਤੇ ਨੋਹਾਂ ਵੀ ਭਾਈ ਚੱਲ ਤੁਸੀਂ ਬਰਾਬਰ ਦੀ ਹੋ। ਮੈਨੂੰ ਤਾਂ ਮੈਂ ਨਹੀਂ ਕਹਿੰਦੀ, ਜਦੋਂ ਅਗਲੇ ਦੀ ਤੀਵੀਂ ਤਾਂ ਫਿਰ ਜਦੋਂ ਉਹ ਕੋਈ ਗੱਲਬਾਤ ਦੱਸਦਾ ਨਹੀਂ ਹੈ ਤੇ ਉਹਨੂੰ ਗੁੱਸਾ ਤਾਂ ਆਊਗਾ ਹੀ। ਇਹ ਤਾਂ ਤੂੰ ਮੰਨਦੀ ਹੈ ਨਾ?
ਕੋਈ ਮਾਂ ਮੰਨਦੀ ਆ ਜਾਇਜ਼ ਆ ਗੁੱਸਾ ਤਾਂ ਉਹਦਾ।
ਹਾਂ,
ਜੇ ਹੁਣ ਕਹਿੰਦੇ ਹੁੰਦੇ ਮੇਰਾ ਬੰਦਾ ਕੱਲ ਨੂੰ ਕੁਛ ਕਰੇ ਆਏ ਤਾਂ ਮੈਂ ਵੀ ਗੁੱਸਾ ਕਰੂੰਗੀ, ਤੀਵੀਂ ਭਾਂਦੀ ਕਿੱਡੀ ਉਹ ਹੋਵੇ, ਕੋਈ ਨੀ ਜਰਦੀ ਹੁੰਦੀ ਵੀ ਮੇਰਾ ਬੰਦਾ ਬਾਹਰ ਤੁਰਿਆ ਫਿਰੇ।
ਫੇਰ ਆਏ ਹੁਣ ਮੈਨੂੰ ਤਾਂ ਪਤਾ ਹੀ ਹੈ ਕੈ ਸਾਲ ਹੋ ਗਏ ਤੈਨੂੰ ਵਿਆਹੀ ਆਈ ਨੂੰ, ਹੈਂ? ਪਰ ਭਾਈ ਉਹੀ ਗੱਲ ਹੈ, ਅਗਲੇ ਨੂੰ ਨਾਲੇ ਥੋੜੀ ਜਿਹੀ ਫਿਰ ਅਮੀਰ ਘਰ ਦੀ ਹੈ, ਹੈਂ?
ਫਿਰ ਮਾਂ ਤੂੰ ਐਂ ਕਰਦੇ ਨਾ, ਖਾਤੇ 'ਚ ਆਪਦੇ ਪੈਸੇ ਪਵਾਉਣ ਨਾਲੋਂ ਮੀਤ ਦੇ ਖਾਤੇ 'ਚ ਪਵਾ ਦੇ, ਨਾਲੇ ਉਹਨੂੰ ਖੁਸ਼ੀ ਹੋ ਜੂ, ਨਾਲੇ ਉਹਨੂੰ ਵਿਸ਼ਵਾਸ ਆ ਜੂ।
ਓਹੋ, ਮੇਰਾ ਤੇ ਮੀਤ ਦਾ ਕੀ ਵੰਡਿਆ ਦੱਸ? ਮੇਰੇ ਖਾਤੇ 'ਚ ਹੋਏ ਕਿ ਮੀਤ ਦੇ ਖਾਤੇ 'ਚ ਹੋਏ? ਦੇਣੇ ਤਾਂ ਕਢਾ ਕੇ ਬੰਟੂ ਨੂੰ, ਉਹਨੂੰ ਇੱਟਾਂ ਵਾਲਿਆਂ ਨੂੰ ਫੜਾਉਣੇ ਆ, ਪੱਥਰ ਵਾਲਿਆਂ ਨੂੰ, ਮਿਸਤਰੀ ਲਾਉਣਾ ਉਹਨਾਂ ਨੂੰ ਵੰਡਣੇ ਆ ਅੱਡੋ ਅੱਡੀ।
ਮੈਨੂੰ ਤਾਂ ਐਂ ਸੀ ਮਾਂ, ਨਾਲੇ ਉਹਦਾ ਸ਼ੱਕ ਦੂਰ ਹੋ ਜੂਗਾ, ਪਰਾਂ ਕਲੇਸ਼ ਮੁੱਕ ਜੂ, ਉਹਦੇ ਦਿਲ 'ਚੋਂ ਵੀ ਵਹਿਮ ਮਿਟ ਜੂਗਾ।
ਓਹੋ, ਸ਼ੱਕ ਨੂੰ ਉਹਨੂੰ ਕਢਾਏ ਆ, ਮੈਂ ਦੱਸ ਦੂੰ ਵੀ ਭਾਈ ਉਹਦੇ ਪਿਓ ਨੇ ਪੈਸੇ ਦੇਖ ਲੈ ਮੋੜ ਤੇ।
ਠੀਕ ਆ ਮਾਂ, ਫਿਰ ਮੈਂ ਕਹਿ ਉਹ ਮੈਨੂੰ ਦੇ ਦਿਓ ਕੱਢ ਕੇ ਕਾਪੀ ਜੀ, ਮੈਂ ਫੋਟੋ ਖਿੱਚ ਕੇ ਪਾ ਦਿੰਨੀ ਆ।
ਹੈਂ,
ਮੈਂ ਤਾਂ ਮਸ਼ੀਨ 'ਚੋਂ ਕੱਪੜੇ ਕੱਢਦੀ ਕੱਢਦੀ ਬਾਪੂ ਨੂੰ ਫੋਨ ਕਰਨ ਆ ਗਈ ਸੀ।
ਅਲਮਾਰੀ ਦਾ ਲੋਕਰ ਜਾਂ ਨੀ ਮੂਹਰਲਾ, ਉਹ ਤੇ ਲੋਕ ਨਹੀਂ ਲੱਗਿਆ, ਉਹੀ ਆ, ਖੋਲ ਕੇ ਜੇ ਤੇ ਮੂਹਰੀ ਪਈ ਆ।
ਹਾਂ। ਠੀਕ ਆ ਮਾਂ, ਇਹ ਤਾਂ ਮੈਨੂੰ ਪਤਾ ਤੁਹਾਡੇ।
ਹਾਂ, ਕੱਢ ਲੈ ਤੇ ਆ ਲੈ ਜਾ ਬਾਹਰ ਪਾ ਦੇ ਧੁੱਪੇ।
ਠੀਕ ਆ।
ਚੱਲ ਭਾਈ ਆ ਤਾਂ ਚੰਗਾ ਹੀ ਰੱਬ ਵਸ ਗਿਆ, ਜਿਹੜੇ ਪੈਸੇ ਕਹਿਤਾ ਵੀ ਮੋੜਦਾ ਨੇ। ਨਹੀਂ ਮੈਂ ਤਾਂ ਐ ਕਹਿਤਾ ਸੀ ਵੀ ਚੱਲ ਭਾਈ ਗਏ ਆਏ ਉਹ ਤਾਂ, ਚੱਲ ਮੀਤ ਨੂੰ ਦੱਸ ਦੂੰਗੀ ਵੀ ਭਾਈ ਚੱਲ ਪੈਸੇ ਤਾਂ ਮੋੜਤੇ ਉਹਨਾਂ ਨੇ।
ਬਾਈ ਤੁਰਿਆ ਆਉਂਦਾ। ਬਾਈ।
ਭਾਈ ਇੱਧਰ ਬਾਲਟੀ ਜੀ ਹੈ ਨਹੀਂ? ਆਹ ਲਿਆ ਫੜਾ ਮੈਨੂੰ 5 ਮਿੰਟ, ਹਾਂ ਨਹਾਉਣਾ ਮੈਂ।
ਬਾਲਟੀ ਤਾਂ ਬਾਈ ਲੈ ਲਈ, ਕੋਈ ਨਹੀਂ, ਮੈਂ ਤਾਂ ਨਾ ਤੁਹਾਡੇ ਨਾਲ ਗੱਲ ਕਰਨੀ ਸੀਗੀ।
ਗੱਲ ਕਰਨੀ ਸੀ? ਉਹ ਭਾਈ ਕੁਛ ਨਾ ਕੁਛ ਤਾਂ ਮੈਨੂੰ ਗੱਲ ਪਤਾ।
ਹਾਂ ਬਾਈ। ਅੱਛਾ ਬਾਈ, ਤੁਹਾਨੂੰ ਕੀ ਗੱਲ ਪਤਾ?
ਆਹੀ ਆਹ ਭਾਈ ਪੈਸਿਆਂ ਪੂਸਿਆਂ ਵਾਲੀ।
ਬਾਈ ਉਹ ਤਾਂ ਚੱਲ ਠੀਕ ਆ, ਤੇ ਮਾੜਾ ਤੁਸੀਂ ਵੀ ਗਗਨ ਨੂੰ ਸਮਝਾਇਆ ਕਰੋ ਨਾ ਵੀ ਆਏ ਹਨਾ, ਫਿਰ ਵੀ ਆਖਰ ਨੂੰ ਮੈਂ ਬੰਟੂ ਦੇ ਘਰ ਵਾਲੀ ਆ, ਵੀ ਮੈਨੂੰ ਤਾਂ ਪੁੱਛ ਦੱਸ ਲਿਆ ਕਰੇ ਪੈਸਾ ਧੇਲੀ ਦੇਣ ਲੱਗੀ।
ਭਾਈ ਦੇਖ, ਮੈਂ ਤੇਰੀਆਂ ਨਾ ਸਾਰੀਆਂ ਗੱਲਾਂ ਨਾਲ ਸਹਿਮਤ ਹਾਂ ਵੀ ਭਾਈ ਬੰਟੂ ਦੀ ਤੇ ਗਗਨ ਦੀ ਗਲਤੀ ਆ।
ਹਾਂ ਬਾਈ।
ਹੈਂ?
ਹਾਂ।
ਉਹਨੂੰ ਮੈਂ ਹੀ ਕਿਹਾ ਸੀ ਗਗਨ ਨੂੰ ਵੀ ਭਾਈ ਬੰਟੂ ਨੂੰ ਕਹਿ ਦੇ ਪੈਸੇ ਫੜਾਇਆ ਉਹ ਆ ਕੇ ਅਸੀਂ ਮੋੜ ਦਿਆਂਗੇ। ਨਾਲੇ ਭਾਈ ਜੇ ਘਰ 'ਚ ਥਵਾਕ ਰੱਖੋਗੇ ਨਾ, ਨਿੱਕੀਆਂ ਨਿੱਕੀਆਂ ਗੱਲਾਂ ਤੇ ਕਲੇਸ਼ ਕਰੋਗੇ ਵੀ ਬੰਟੂ ਬੇਬੇ ਦੇ ਆਖੇ ਲੱਗਦਾ, ਬੰਟੂ ਗਗਨ ਦੇ ਆਖੇ ਲੱਗਦਾ, ਇਹਨਾਂ ਗੱਲਾਂ ਨਾਲ ਭਾਈ ਘਰ ਨਹੀਂ ਚੱਲਦੇ ਹੁੰਦੇ।
ਬਾਈ ਉਹ ਤਾਂ ਗੱਲ ਠੀਕ ਆ, ਤੁਹਾਡੀ ਗੱਲ ਹਨਾ ਮੈਂ ਸਾਰੀ ਸਮਝ ਗਈ। ਗੱਲ ਕਰਾਂ ਜੀ ਆ, ਚੱਲ ਮੈਂ ਨਾ ਪਹਿਲਾਂ ਜਮਾਂ ਨਹੀਂ ਇਹਨਾਂ ਤੇ ਸ਼ੱਕ ਸ਼ੁੱਕ ਕਦੇ ਕੀਤਾ ਸੀਗਾ, ਤੇ ਮੈਨੂੰ ਵੀ ਸ਼ੱਕ ਐ ਹੋ ਗਿਆ। ਮੈਂ ਕਿਹਾ ਵੀ ਗਗਨ ਚੱਲ ਮੈਨੂੰ ਤਾਂ ਦੱਸ ਦਿੰਦੀ, ਚੱਲ ਬੰਟੂ ਦਾ ਮੰਨਦੇ ਆ ਟਾਈਮ ਨਹੀਂ ਲੱਗਿਆ, ਉਹ ਕਹਿੰਦਾ ਮੇਰਾ ਟਾਈਮ ਨਹੀਂ ਲੱਗਿਆ, ਮੈਂ ਨਾਲ ਦੀ ਨਾਲ ਬਾਹਰ ਦੀ ਬਾਹਰ ਪੈਸੇ ਲੈ ਕੇ ਮਾਂ ਤੋਂ ਵਗ ਗਿਆ ਹਨਾ। ਤੇ ਵੀ ਗਗਨ ਚੱਲ ਮੈਨੂੰ ਮਾੜਾ ਜਿਹਾ ਦੱਸ ਦਿੰਦੀ ਤਾਂ ਗੱਲ ਨਿਬੜ ਜਾਂਦੀ, ਆ ਇੰਨੀਆਂ ਗੱਲਾਂ ਵੱਧਦੀਆਂ ਹੀ ਨਾ।
ਉਹ ਭਾਈ ਉਹ ਵੀ ਮੇਰੀ ਗਲਤ ਹੋਈ ਆ, ਮੇਰੇ ਤੋਂ ਨਹੀਂ ਚੱਕਿਆ ਗਿਆ ਦਾ ਫੋਨ। ਬੰਟੂ ਦਾ ਤਾਂ ਮੈਨੂੰ ਫੋਨ ਆ ਗਿਆ ਸੀ, ਕਹਿੰਦਾ ਬਾਈ ਪੈਸੇ ਦੇ ਕੇ ਆਉਣੇ ਆ ਤੇ ਆਹ ਮੋੜ ਦੇਣਗੇ ਉਹ 10-15 ਦਿਨਾਂ ਨੂੰ।
ਅੱਛਾ ਬਈ।
ਉਹਨਾਂ ਨੇ ਹਾਂ ਹੂੰ ਵੀ ਕਰਤੀ, ਕਹਿੰਦੇ ਮੋੜ ਦਿਆਂਗੇ ਪੈਸੇ ਆਪਾਂ।
ਬਾਈ ਜਦੋਂ ਮੋੜਨਗੇ ਦੇਖੀ ਜਾਊਗੀ, ਗੱਲ ਕਰ ਪੈਸਿਆਂ ਦੀ ਲੋੜ ਤਾਂ ਨਾ ਸੀਗੀ, ਹੁਣ ਸੀਗੀ ਮੈਨੂੰ ਪੈਸਿਆਂ ਦੀ ਲੋੜ ਤਾਂ।
ਉਹ ਭਾਈ ਮੈਨੂੰ ਵੀ ਇਹ ਗੱਲ ਦਾ ਪਤਾ ਵੀ ਉਧਰ ਕੋਠੀ ਆਪਾਂ ਪਾਈ ਜਾਂਦੇ ਆ। ਮੈਂ ਤੈਨੂੰ ਇੱਕ ਗੱਲ ਹੋਰ ਸਮਝਾਉਣਾ, ਪਹਿਲੀ ਗੱਲ ਤਾਂ ਮੈਂ ਤੈਨੂੰ ਸਮਝਾ ਨਹੀਂ ਸਕਦਾ, ਤੂੰ ਆਪ ਹੀ ਸਿਆਣੀ ਹੈਗੀ, ਆਪ ਸਮਝਦਾਰ ਆ।
ਹਾਂ ਵੀਰੇ।
ਜੇ ਆਪਾਂ ਘਰ 'ਚ ਇਕੱਠੇ ਰਹਾਂਗੇ ਨਾ, ਆਪਣਾ ਥਵਾਕ ਹੋਊਗਾ ਤੇ ਤਾਂ ਹੀ ਆਪਾਂ ਕਾਮਯਾਬ ਆ। ਨਹੀਂ ਹੱਥਾਂ ਦੀ ਕਮਾਈ ਨਾਲ ਨਾ ਘਰ ਦਾ ਸੌਦਾ ਨਹੀਂ ਪੂਰਾ ਹੁੰਦਾ, ਤੇ ਆਪਾਂ 50 ਲੱਖ ਦੀ ਕੋਠੀ ਪਾਈ ਜਾਂਦੇ ਆ।
ਚੱਲ ਬਾਈ ਉਹ ਤਾਂ ਰਲ ਮਿਲ ਕੇ ਹੀ ਪਾਈ ਜਾਂਦੇ ਆ, ਦੇਖ ਅੱਧੇ ਕੁ ਪੈਸੇ ਤੁਸੀਂ ਕਰੀ ਜਾਂਦੇ ਹੋ, ਅੱਧੇ ਕੁ ਅਸੀਂ ਕਰੀ ਜਾਂਦੇ ਹਾਂ, ਆਖਰ ਨੂੰ ਰਹਿਣਾ ਤਾਂ ਇਕੱਠੇ ਹੀ ਆ।
ਉਹ ਭਾਈ ਤਾਂ ਹੀ ਤਾਂ ਤੈਨੂੰ ਮੈਂ ਕਹੀ ਜਾਂਦਾ ਵੀ ਰਲ ਮਿਲ ਕੇ ਕਰੀ ਜਾਂਦੇ ਆ। ਮੈਂ ਬਾਹਰ ਦਾ ਕੰਮ ਕਰੀ ਜਾਂਦਾਗਾ ਹੈ ਤੇ ਉਹ ਘਰ ਦਾ ਸਾਂਭੀ ਜਾਂਦਾ। ਦੇਖ ਜੇ ਮੈਂ ਵੀ ਘਰ ਚ ਉਲਝ ਗਿਆ ਤਾਂ ਕਿੱਥੋਂ ਉਧਰੋਂ ਮੈਂ 20-50 ਹਜ਼ਾਰ ਕਮਾ ਲੂੰਗਾ ਮਹੀਨੇ ਦਾ।
ਉਹ ਤਾਂ ਗੱਲ ਠੀਕ ਆ ਬਾਈ, ਬਸ ਗਾਂਹ ਨੂੰ ਨਾ ਮਾੜਾ ਜਿਹਾ ਗਗਨ ਨੂੰ ਸਮਝਾ ਵੀ ਮੈਨੂੰ ਦੱਸ ਦਿਆ ਕਰੇ, ਕਿਉਂਕਿ ਐ ਮੈਨੂੰ ਗੁੱਸਾ ਜਿਹਾ ਲੱਗਿਆ ਹੋਰ ਕੁਛ ਨਹੀਂ।
ਉਹ ਭਾਈ ਜੇ ਨਿੱਕੀਆਂ ਨਿੱਕੀਆਂ ਗੱਲਾਂ ਤੇ ਗੁੱਸਾ ਕਰਨ ਲੱਗ ਗਏ ਨਾ, ਤੂੰ ਐਂ ਦੇਖ ਵੀ 10 ਸਾਲ ਪਹਿਲਾਂ ਤੁਹਾਡੇ ਤੋਂ ਮੇਰਾ ਵਿਆਹ ਹੋਇਆ ਹੈ, ਤੇ ਪਹਿਲਾਂ ਗਗਨ ਕੋਲ ਹੀ ਬੈਠਾ ਰਹਿੰਦਾ ਸੀ ਬੰਟੂ।
ਹਾਂ ਬਈ।
ਜੇ ਇਹੋ ਜਿਹੀ ਕੋਈ ਗੱਲ ਹੁੰਦੀ ਭਾਈ ਮਾੜਾ ਮੋਟਾ ਨਾ ਆਪਦੇ ਦਿਮਾਗ ਨਾਲ ਸੋਚਿਆ ਕਰੋ। ਤੂੰ ਪੜ੍ਹੀ ਲਿਖੀ ਆ, ਤੈਨੂੰ ਸਮਝਾਉਂਦਾ ਮੈਂ ਚੰਗਾ ਨਹੀਂ ਲੱਗਦਾ, ਜਾ ਕਮਲੀ।
ਚੱਲ ਕੋਈ ਨੀ ਬਾਈ, ਆ ਲੈ ਲਓ ਬਾਲਟੀ, ਆ ਲੈ।
ਹੋਰ ਐਵੇਂ ਨਾ ਕੋਈ ਦਿਮਾਗ ਤੇ ਬੋਝ ਪਾਇਆ ਕਰ, ਉਹਦਾ ਜਵਾਕਾਂ ਵਰਗਾ ਸਾਡੇ ਊਂ ਹੀ ਡੱਫੜ ਜਿਹਾ ਲੱਗਦਾ, ਮੈਥੋਂ ਤਾਂ 15 ਸਾਲ ਛੋਟਾ ਉਹ।
ਠੀਕ ਆ ਵੀਰੇ। ਲੈ, ਬਾਲਟੀ ਮੰਗੀ ਸੀਗੀ ਬਾਈ ਨੇ, ਹੁਣ ਪਤਾ ਨਹੀਂ ਅੰਦਰ ਆਈ ਵਗ ਗਿਆ ਬਿਨਾਂ ਬਾਲਟੀ ਤੋਂ, ਮੈਨੂੰ ਕੀ ਆ।
ਨਪੁੱਤੇ ਦੇ ਇੱਥੇ ਨਿਕਲ ਕੇ ਤਾਂ ਸਾਹ ਆ ਗਿਆ। ਆ ਕੀ ਨੀ ਏਸੀ ਥੱਲੇ ਮੈਨੂੰ ਬੈਠਣਾ ਪੈਂਦਾ, ਸਰੀਰ ਨੂੰ ਤਾਂ ਐਂ ਘੇਰ ਜੀ ਚੜੀ ਜਾਂਦੀ ਹੈ। ਨਾਲੇ ਭਾਈ ਪਹਿਲਾਂ ਤਾਂ ਸਾਡੇ ਵਰਗੇ ਤਾਂ ਹੀ ਬੈਠੇ ਰਹਿੰਦੇ ਸੀ ਹੈਂ, ਬਾਹਰ ਅੱਗੇ ਨਿੰਮ ਹੁੰਦੇ ਸਾਰੀਆਂ ਇਕੱਠੀਆਂ ਹੋ ਕੇ। ਆ ਹੁਣ ਵਾਲੀਆਂ ਤਾਂ ਆਈਆਂ ਨਾ ਕਿਸੇ ਨਾਲ ਵਰਤਦੀਆਂ ਨਾ ਕਿਸੇ ਨਾਲ ਬੋਲ ਬੁਲਾਰਾ ਕਰਿਆ ਕੰਮ ਮਾੜਾ ਮੋਟਾ ਤੇ ਅੰਦਰ ਪੈ ਜਾਂਦੀਆਂ।
ਤੂੰ ਕਿਵੇਂ ਆ ਗਈ ਬਾਹਰ?
ਮਾਂ, ਮੈਂ ਤਾਂ ਨਾ ਚਾਹ ਬਣਾਈ ਸੀਗੀ ਘੁੱਟ ਕ, ਮੈਂ ਕਿਹਾ ਤੁਸੀਂ ਵੀ ਪੀ ਲੈਂਦੇ।
ਅੱਛਾ,
ਮੈਂ ਸਾਰੇ ਅੰਦਰ ਲੱਭੀ ਗਈ, ਤੂੰ ਮੈਨੂੰ ਮਿਲੀ ਨਹੀਂ ਹੈਗੀ।
ਮੈਂ ਤਾਂ ਭਾਈ ਨਾ ਮੇਰਾ ਜੀ ਜਾ ਕਰਿਆ, ਮੈਂ ਕਿਹਾ ਹੁਣ ਨਾ ਬਾਹਰ ਆ ਕੇ ਬਹਿਨੇ ਆ, ਦੇਖ ਕਿੰਨੀ ਸੋਹਣੀ ਹਵਾ ਲੱਗਦੀ ਆ ਨਾ ਇੱਥੇ।
ਬਾਹਰ ਆ ਕੇ ਬਹਿ ਗਈ ਹੈ। ਹਵਾ ਤਾਂ ਲੱਗਦੀ ਆ ਮਾਂ, ਤੱਤੀ ਜਿਹੀ ਲੱਗਦੀ ਆ। ਹੁਣ ਸਾਨੂੰ ਤਾਂ ਏਸੀ ਦਾ ਸੁਭਾਅ ਬਣਿਆ ਹੋਇਆ, ਤੈਨੂੰ ਪਤਾ।
ਹਾਂ ਫਿਰ ਤੂੰ ਤਾਂ ਭਾਈ ਸਾਰਾ ਦਿਨ ਉਹਦੇ 'ਚ ਰਹਿਣਾ। ਅਸੀਂ ਤਾਂ ਹੁਣ ਤੈਨੂੰ ਪਤਾ ਸ਼ੁਰੂ ਤੋਂ ਉਦੋਂ ਕਿਹੜੇ ਪੱਖੇ ਹੁੰਦੇ ਸੀ, ਕੀ ਹੁੰਦਾ ਸੀ, ਆ ਏਸੀਆਂ ਊਸੀਆਂ ਤੇ ਸਾਰਾ ਦਿਨ ਐ ਪੱਖੇ ਦੀ ਝਾਲੀ ਮਾਰੀ ਜਾਂਦੇ ਆ, ਬੈਠੀਆਂ ਰਹਿੰਦੀਆਂ।
ਹਾਂ ਮਾਂ, ਪਹਿਲਾਂ ਵਾਲੇ ਜ਼ਮਾਨੇ ਤਾਂ ਪਹਿਲਾਂ ਹੀ ਸੀਗੇ।
ਹਮ। ਹੋਰ।
ਤੇ ਮੈਂ ਤਾਂ ਨਾ ਤੇਰੇ ਕੋਲ ਕੰਮ ਆਈ ਸੀ ਮਾਂ, ਤੇ ਉਹ ਮਾਸੜ ਜੀ ਨੇ ਪੈਸੇ ਕਰਤੇ ਮੈਂ ਸੁਣਿਆ।
ਹਾਂ ਕਰ ਤਾਂ ਦਿੱਤੇ। ਤੇ ਨਹੀਂ ਉਹ ਖਾਤੇ 'ਚ ਤਾਂ ਕਾਹਨੂੰ, ਉਹ ਕਹਿੰਦੀ ਸੀ ਵੀ ਸ਼ਨੀ ਦੇ ਖਾਤੇ 'ਚ ਕਰਾ ਦਨੀ ਆ, ਤੇ ਮੈਂ ਆਖਿਆ ਚੱਲ ਤੂੰ ਮੇਰੇ ਵਾਲਾ ਖਾਤਾ ਦੇ ਦੇ, ਤੇ ਮੈਂ ਕਿਹਾ ਉਹਦੇ 'ਚ ਕਰਾ ਦੇ।
ਨਾ ਤੁਸੀਂ ਆਪਦੇ ਖਾਤੇ 'ਚ ਕਰਾ ਲਿਆ 40,000 ਹੈ? ਓਹੋ ਮਾਂ, ਤੂੰ ਸਿੱਧਾ ਹੀ ਮੇਰਾ ਖਾਤਾ ਦੇ ਦਿੰਦੀ, ਪੈਸੇ ਸਮਝ ਜਾਂਦੇ, ਮੈਂ ਕਿਹੜਾ ਖਰਚਣੇ ਸੀ।
ਉਹ ਪੁੱਤ ਤੇਰੇ ਵਾਲਾ ਖਾਤਾ ਤਾਂ ਮੈਂ ਤਾਂ ਦੇ ਦਿੰਦੀ, ਮੈਂ ਆਖਿਆ ਚੱਲ ਕਢਾਉਣਾ ਹੀ ਆ ਹੁਣ ਆਪਾਂ, ਤਾਂ ਕਰਕੇ ਮੈਂ ਕਹਿਤਾ।
ਨਾ ਕਢਾਉਣੇ ਕਾਹਦੇ ਵਾਸਤੇ ਆ ਮਾਂ ਹੁਣ ਪੈਸੇ?
ਤੇ ਪੁੱਤ ਉਧਰੋਂ ਸਮਾਨ ਸਮੂਨ ਲਿਆਉਣਾ, ਜਿਹੜੇ ਸਮਾਨ ਵਾਸਤੇ ਪੈਸੇ ਲੈ ਕੇ ਗਿਆ ਸੀ ਉਹ ਤਾਂ ਹਜੇ ਆਪਣਾ ਪਿਆ ਹੀ ਆ ਲਿਆਉਣ ਵਾਲਾ।
ਚੱਲ ਉਹ ਤਾਂ ਪਿਆ ਮਾਂ, ਉਹ ਗੱਲ ਇਹ ਸੀਗੀ ਚੱਲ ਹਨਾ, ਤੇ ਹੁਣ ਸ਼ਨੀ ਵੀਰਾ ਜਿਹੜੇ ਪੈਸੇ ਧੇਲੇ ਲਿਆਉਂਦਾ ਉਹਦਾ ਤਾਂ ਕੋਈ ਹਿਸਾਬ ਕਿਤਾਬ ਹੀ ਨਹੀਂ ਆਉਂਦਾ ਹੈਗਾ, ਸਾਡੇ ਸਾਰੇ ਪੈਸੇ ਚੱਲੀ ਜਾਂਦੇ ਰਹਿੰਦੇ ਆ। ਹੁਣ ਤੂੰ ਕਹੇਂਗੀ ਤੂੰ ਵੀ ਹੁਣ ਸਾਡਾ ਜਾਂ ਗਗਨ ਕਾ ਵੀ ਆਪਣਾ ਕਿਹੜਾ ਬਗਾਨਾ ਹੋ ਗਿਆ, ਆਪਾਂ ਇਕੱਠੇ ਆ, ਮੈਨੂੰ ਪਤਾ ਹੁਣ ਤੂੰ ਆਹੀ ਗੱਲ ਕਹੇਂਗੀ ਮੈਨੂੰ। ਮਾਂ ਫੇਰ ਵੀ ਚਲੋ ਦੇਖ ਹੁਣ ਸਾਡੀ ਕਮਾਈ ਤਾਂ ਸਾਡੇ ਪੱਲੇ ਕੁਛ ਵੀ ਨਹੀਂ ਰਹਿੰਦੀ ਹੈਗੀ।
ਉਹ ਚੱਲ ਕੋਈ ਨਾ ਪੁੱਤ, ਜਿਹੜੀ ਚੀਜ਼ ਇਕੱਠ 'ਚ ਬਣ ਜੇ ਨਾ ਉਹਦੇ ਵਰਗੀ ਰੀਸ ਨਹੀਂ। ਅੱਡ ਤਾਂ ਕਦੋਂ ਹੀ ਹੋ ਜੋ ਹੈਂ।
ਮਾਂ ਹੁਣ ਤਾਂ ਅੱਡ ਹੋਣਾ ਹੀ ਪਊਗਾ, ਕਿਉਂਕਿ ਮੇਰੀ ਹੁਣ ਨਹੀਂ ਨਿਭਦੀ ਹੈਗੀ ਗਗਨ ਨਾਲ। ਮੈਂ ਤਾਂ ਵਧੀਆ ਅੱਡ ਹੀ ਚੰਗੀ, ਨਾਲੇ ਆਪਦਾ ਪੈਸਾ ਧੇਲਾ ਸਮਿਆ ਰਿਹਾ ਕਰੂਗਾ, ਅਸੀਂ ਆਪਦੇ ਘਰ ਤੇ ਪੈਸਾ ਲਾਈਏ ਭਾਵੇਂ ਨਾ ਲਾਈਏ।
ਓਹੋ ਪੁੱਤ ਦੱਸ ਤੂੰ ਕੀ ਲਿਆਉਣਾ, ਲੈ ਪੈਸੇ ਹੁਣ ਲੈ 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 ਹੈਂ, ਤੇ ਇੱਥੋਂ ਪੈਸੇ ਵੰਡੇ ਆ ਲੈ।
ਗੱਲ ਉਹ ਨਹੀਂ ਹੈਗੀ ਮਾਂ, ਮੈਨੂੰ ਪਤਾ ਤੂੰ ਮੇਰੇ ਨਾਲ ਤਾਂ ਫਰਕ ਰੱਖਦੀ ਨਹੀਂ ਹੈਗੀ, ਠੀਕ ਹੈ, ਫਰਕ ਤਾਂ ਤੂੰ ਉਹਦੇ ਨਾਲ ਵੀ ਨਹੀਂ ਰੱਖਦੀ। ਗੱਲ ਤਾਂ ਇਹ ਆ ਹੁਣ ਗਾਹਾਂ ਨੂੰ ਸਾਡੇ ਪੈਸਿਆਂ ਦਾ ਮੰਨ ਲਾ ਜੇ ਤੂੰ ਬੰਟੂ ਨੂੰ ਫੜਾਤੇ ਪੈਸੇ, ਫਿਰ ਤੈਨੂੰ ਕੀ ਲੱਗਦਾ ਬੰਟੂ ਗਾਹਾਂ ਨੂੰ ਗਗਨ ਨੂੰ ਪੈਸੇ ਦੇਊਗਾ ਨਾ? ਜਦੋਂ ਹੁਣ ਦੇ ਤੇ ਗਾਹਾਂ ਨੂੰ ਵੀ ਦੇ ਸਕਦਾ ਨਾ।
ਨਿੱਕਾ ਮਲੀਏ ਗਾਹਾਂ ਨੂੰ ਉਹਨੇ ਕਾਹਦੇ ਵਾਸਤੇ ਦੇਣੇ ਆ? ਚੱਲ ਉਹ ਤਾਂ ਜੇ ਆਪਾਂ ਵੀ ਸਮਝੀਏ, ਚੱਲ ਆਪਾਂ ਵੀ ਉਹ ਰੌਲਾ ਪਾਈ ਜਾਂਦੇ ਸੀ, ਹੁਣ ਉਹਦੇ ਮੂੰਹ ਤੇ ਤਾਂ ਉਹ ਤਾਂ ਹੈ ਹੀ ਨਹੀਂ। ਆਪਾਂ ਗੱਲ ਕਰਦੇ ਆ ਵੀ ਚੱਲ ਉਹਨੂੰ ਫੋਨ ਆ ਗਿਆ ਬੰਟੂ ਨੂੰ ਵੀ ਉਹਦੇ ਭਰਾ ਦਾ ਆਪਰੇਸ਼ਨ ਹੋਣਾ, ਉਹ ਉਧਰ ਦੇ ਉਧਰ ਕਹਿੰਦਾ ਮਾਂ ਜਦੋਂ ਮੈਂ ਘਰੇ ਆਉਂਦਾ ਕੀ ਤਾਂ ਕੀ ਹੋ ਜਾਂਦਾ ਵਿਚਾਰੇ ਨੂੰ, ਚੱਲ ਜੇ ਆਪਣੇ ਪੈਸਿਆਂ ਨਾਲ ਉਹਦੀ ਜਾਨ ਬਚ ਗਈ ਤੇ ਫਿਰ ਆਪਾਂ ਹੋਰ ਕੀ ਭਾਲਦੇ ਆ।
ਹੂੰ ਹਾਂ ਮਾਂ। ਮਾਂ ਇਹ ਤਾਂ ਨਾ ਚੱਲ ਚੰਗਾ ਹੋਇਆ ਉਹਦੀ ਜਾਨ ਬਚ ਗਈ, ਮੈਂ ਨਹੀਂ ਚਾਹੁੰਦੀ ਹੈਗੀ ਉਹਦਾ ਭਰਾ ਮੇਰਾ ਵੀ ਭਰਾ ਹੈਗਾ ਹਨਾ, ਕੋਈ ਫਰਕ ਨਹੀਂ ਰੱਖਦੀ ਹੈਗੀ ਮੈਂ ਉਹਦੇ ਨਾਲ।
ਹਾਂ
ਗੱਲ ਤਾਂ ਇਹ ਹੈ ਵੀ ਮਾੜਾ ਜਿਹਾ ਦੱਸਣ ਨਾਲ ਕੀ ਹੁੰਦਾ ਸੀ, ਮੈਂ ਐਡਾ ਸ਼ੱਕ ਕਰਦੀ ਨਾ ਜੇ ਮਾੜਾ ਜਿਹਾ ਦੱਸ ਦਿੰਦੀ, ਸ਼ੱਕ ਤਾਂ ਬਣਦਾ ਹੀ ਹੈ ਨਾ ਫਿਰ ਮੇਰਾ ਤਾਂ, ਮੇਰਾ ਵੀ ਕੀ ਕਸੂਰ ਹੈ ਇਹਦੇ ਵਿੱਚ, ਮੈਂ ਗਲਤ ਕਿਉਂ ਲੱਗਦੀ ਆ ਸਭ ਨੂੰ।
ਚੱਲ ਕੋਈ ਨਾ ਪੁੱਤ, ਉਹ ਮੈਂ ਵੀ ਗੱਲ ਕਰ ਲਈ ਸੀ, ਉਹ ਕਹਿੰਦਾ ਮਾਂ ਬਸ ਮੈਂ ਉਹੀ ਨਹੀਂ ਗੱਲ ਕਰੀ, ਕਹਿੰਦਾ ਮੈਂ ਉਧਰ ਦੀ ਉਧਰ ਵਗ ਗਿਆ ਵੀ ਚੱਲ ਜਦੋਂ ਉਹਨਾਂ ਨੇ ਮੋੜ ਤੇ ਉਹੀ ਪੈਸੇ ਆਪਾਂ ਉਧਰ ਦੇ ਆਵਾਂਗੇ ਇੱਟਾਂ ਉੱਟਾਂ ਵਾਲਿਆਂ ਨੂੰ, ਪੱਥਰ ਪੁੱਥਰ ਵਾਲਿਆਂ ਨੂੰ, ਐਂ ਸੀ।
ਚਲੋ ਤਾਂ ਮਾਂ ਜਿਹੜੇ ਦੇਣੇ ਆ ਦੇਣੇ ਹੈਗੇ, ਤੇ ਹੁਣ ਤੂੰ ਖਾਤੇ ਚੋਂ ਕਢਾ ਕੇ ਕਦੋਂ ਲਏਂਗੀ ਫਿਰ ਪੈਸੇ?
ਕੋਈ ਨਾ ਪੁੱਤ, ਤੈਨੂੰ ਚਾਹੀਦੇ ਤਾਂ ਲੈ ਆਉਣੀ ਆ।
ਚਾਹੀਦੇ ਸੀਗੇ ਮਾਂ ਮੈਨੂੰ ਪੈਸੇ, ਫਿਰ ਤੂੰ ਮੈਨੂੰ ਕਢਾ ਕੇ ਲਿਆ ਕੇ ਦੇ ਦੇ, ਮੈਂ ਤੇਰੇ ਨਾਲ ਵਗ ਜਾਨੀ ਆ।
ਹਾਂ ਹਾਂ, ਨਾਲ ਵਗ ਚੱਲੀ।
ਤੇ ਆਪਾਂ ਸਕੂਟਰੀ ਲੈ ਜਾਂਗੇ ਜੇ ਬੰਟੂ ਦਾ ਨਾ ਟਾਈਮ ਲੱਗਿਆ।
ਚੱਲ ਕੋਈ ਨਾ, ਸਕੂਟਰੀ ਲੈ ਜਾਂਗੇ, ਤੂੰ ਮੈਨੂੰ ਲੈ ਚੱਲੀ ਤੇ ਕਾਪੀ ਲੈ ਕੇ ਮੈਂ ਕਢਾ ਕੇ ਦੇ ਦਾਨੀ ਆ ਤੈਨੂੰ।
ਮੇਰੀ ਗੱਲ ਸੁਣ ਮਾਂ, ਮੈਂ ਨਾ ਟਾਈਮ ਦੇਖ ਕੇ ਆਈ ਆ, ਹੁਣ ਤਾਂ 12 ਵਾਲੀ ਚਾਹ ਕੀਤੀ ਆਪਾਂ ਹਨਾ, ਤੇ ਫਿਰ 2 ਵਜੇ ਤੈਨੂੰ ਪਤਾ ਬੈਂਕ ਬੰਦ ਹੋ ਜਾਂਦਾ, ਤੇ ਉਦੋਂ ਪਹਿਲਾਂ ਆਪਾਂ ਜਾ ਆਉਣਗਾ ਦੋਨੇ ਜਣੀਆਂ, ਆ ਜਾ ਚਾਹ ਪੀ ਲਾ ਤੇ ਚੱਲ ਗਏ ਬੈਂਕ 'ਚ।
ਹਾਂ ਹਾਂ। ਚੱਲ ਦੇਖ ਲੈ ਮਰਜ਼ੀ ਹੈ, ਹੁਣ ਵਗ ਚੱਲ, ਜੇ ਭਾਈ ਉਹ ਰੋਟੀ ਰੂਟੀ ਖਾਂਦੇ ਹੁੰਦੇ ਆ ਜਦੋਂ ਉਹਨਾਂ ਦਾ ਟਾਈਮ ਹੁੰਦਾ, ਉਦੋਂ ਬਾਅਦ ਚੱਲਣਾ ਤਾਂ ਵਗ ਚੱਲੀ।
ਬਾਅਦ ਕਿਹਨੇ ਦੇਖੀ ਆ ਮਾਂ, ਮੈਂ ਤਾਂ ਕਹਿੰਦੀ ਹਾਂ ਹੁਣੀ ਵਗ ਜਾਂਦੇ ਆ, ਕੋਈ ਨਹੀਂ, ਬਸ ਮੈਂ ਆ ਜਾ ਚਾਹ ਪੀ ਲਾ ਤੂੰ ਤੇ ਫਿਰ ਚੱਲਦੇ ਆਪਾਂ, ਆ ਜਾ।
ਚੱਲ ਚੰਗਾ, ਚੱਲ ਆ ਜਾ। ਹੋਰ ਚੱਲ ਮੈਂ ਵੀ ਕਮਲੀ ਨੇ ਉਦੋਂ ਹੀ ਕਹਿ ਤਾ ਲੈ, ਮੈਂ ਆ ਮੇਰੇ ਯਾਦ ਹੀ ਨਹੀਂ ਆਈ ਮੀਤ ਵੀ ਚੱਲ ਗਗਨ ਨੇ ਤਾਂ ਕਿਹਾ ਸੀ ਮੀਤ ਦੇ ਖਾਤੇ 'ਚ ਕਰਾ ਦਨੇ ਆ, ਮੈਂ ਉਹਨੂੰ ਕਹਿਤਾ ਵੀ ਚੱਲ ਬੰਟੂ ਨੂੰ ਦੇਣੇ ਤਾਂ ਹੈਗੇ ਆ ਕਢਾ ਕੇ, ਚੱਲ ਕੋਈ ਨਾ, ਇਹਦੇ ਇਹ ਕਿੱਧਰ ਲੈ ਕੇ ਜਾਂਦੀ ਐ, ਕਢਾ ਕੇ ਇਹਨੂੰ ਫੜਾ ਦਨੀ ਆ, ਆਪੇ ਬੰਟੂ ਨੂੰ ਫੜਾ ਦੂਗੀ।